ਲਗਾਤਾਰ ਸੇਵਾ ਕੇਂਦਰਾਂ ਦੇ ਵਿੱਚ ਚੋਰੀਆਂ ਦੀਆਂ ਮਾਮਲੇ ਬਾਰ-ਬਾਰ ਵਾ- ਸਾਹਮਣੇ ਆ ਰਹੇ ਸੀ, ਜਿਸ ਦੇ ਵਿੱਚ ਅੱਜ ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਜੋ ਉਸ ਨੂੰ ਟਰੇਸ ਕਰ ਲਿਆ ਗਿਆ। ਸਾਡੇ ਨਾਲ ਜੁਆਇੰਟ ਕਮਿਸ਼ਨਰ ਸੰਦੀਪ ਜੀ ਹੈ। ਸੰਦੀਪ ਜੀ, ਇਹ ਕੀ ਮਾਮਲਾ ਕੀ ਹੈ? ਕਿ- ਕਿਹੜਾ ਸੇਵਾ ਕੇਂਦਰਾਂ ਤੇ ਕਿਉਂ ਨਿਸ਼ਾਨਾ ਬਾਰ-ਬਾਰ ਬਣਿਆ?
ਸੇਵਾ ਕੇਂਦਰਾਂ ਦੇ ਉੱਤੇ ਉਹਨਾਂ ਨੂੰ ਈਜ਼ੀ ਟਾਰਗੇਟ ਲੱਗਦਾ ਹੋਏਗਾ ਜਿਹੜੇ ਗੈਂਗ ਆਪਰੇਟ ਕਰ ਰਿਹਾ ਸੀ, ਔਰ ਉਹਨਾਂ ਨੇ ਲਗਭਗ ਅਠਾਰਾਂ ਹਾਲ ਤੱਕ ਤਫਤੀਸ਼ ਦੌਰਾਨ ਵਾਰਦਾਤਾਂ ਮੰਨੀਆਂ ਨੇ, ਔਰ ਜਿਹਦੇ ਵਿੱਚੋਂ ਕਾਫੀ ਹੱਦ ਤੱਕ ਸਾਡੇ ਕੋਲ ਰਿਕਵਰੀ ਵੀ ਹੋ ਗਈ ਹੈ, ਜਿਹਦੇ ਵਿੱਚ ਕਿ ਗਿਆਰਾਂ ਪ੍ਰਿੰਟਰ ਨੇ, ਚਾਰ ਐਲ ਈ ਡੀਜ਼ ਨੇ, ਅ, ਉੱਨੀ ਡੈਸਕਟਾਪ ਨੇ, ਤਿੰਨ ਕਲਰਡ ਪ੍ਰਿੰਟਰ ਨੇ ਔਰ ਇੱਕ ਸਕੈਨਰ ਹੈ ਜਿਹੜਾ ਕਿ ਰਿਕਵਰ ਕਰ ਲਿਆ। ਬਾਕੀ ਹੋਰ ਐਕਸੈਸਰੀਜ਼ ਵੀ ਰਿਕਵਰ ਕੀਤੀਆਂ ਨੇ। ਹਾਲੇ ਤਫਤੀਸ਼ ਚੱਲ ਰਹੀ ਹੈ, ਹੋਰ ਅੱਗੇ ਖੁਲਾਸੇ ਹੋਣਗੇ।
ਹੁਣ ਤੱਕ ਕਿੰਨੀਆਂ ਵਾ- ਕਿਹੜੇ ਸੇਵਾ ਕੇਂਦਰਾਂ ਤੋਂ ਤੁਹਾਡੇ ਕੋਲ ਕੰਪਲੇਂਟਾਂ ਹੈ, ਕਿੰਨੀਆਂ ਚੋਰੀਆਂ ਦੀਆਂ ਵਾਰਦਾਤਾਂ ਹੋਈਆਂ?
ਇਹ ਹਾਲ ਤੱਕ ਜਿਹੜੀਆਂ ਇਹਨਾਂ ਨੇ ਮੰਨੀਆਂ ਹੈ, ਅਠਾਰਾਂ ਅ, ਸੇਵਾ ਕੇਂਦਰਾਂ ਦੀਆਂ ਵਾਰਦਾਤਾਂ ਮੰਨੀਆਂ ਨੇ, ਬਾਕੀ ਹਾਲੇ ਤਫਤੀਸ਼ ਚੱਲ ਰਹੀ ਹੈ। ਹੋਰ ਵੀ ਇਹਦੇ 'ਚ ਤਿੰਨ ਜਣੇ ਸੀਗੇ ਜੀ ਜਿਹੜੇ ਮੇਨ ਚੋਰੀਆਂ ਕਰਦੇ ਸੀ, ਔਰ ਦੋ ਲੋਕ ਸੀਗੇ ਜਿਨ੍ਹਾਂ ਨੂੰ ਇਹ ਸਮਾਨ ਵੇਚਦੇ ਸੀਗੇ।
ਕਿੰਨੇ ਜਾਣੇ ਸੀ ਇਸ ਦੇ ਵਿੱਚ? ਸਿਰਫ ਸੇਵਾ ਕੇਂਦਰ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਸੀ ਜਾਂ ਕੋਈ ਉਹ 'ਚੋਂ ਡਾਟਾ ਲੈਣਾ ਲੈਂਦੇ ਸੀ ਇਹਦੇ 'ਚ?
ਇਹ ਤਫਤੀਸ਼ ਦਾ ਪਾਰਟ ਹੈਗਾ ਜੀ, ਇਹ ਹਾਲੇ ਚੱਲ ਰਹੀ ਹੈ ਤਫਤੀਸ਼, ਆਉਣ ਵਾਲੇ ਸਮੇਂ 'ਚ ਇਹਦਾ ਖੁਲਾਸਾ ਹੋਏਗਾ।
ਤੇ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਤਿੰਨਾਂ ਦੀ?
ਤੇ ਜਿਹੜਾ ਇੱਕ ਮੇਨ ਦੋਸ਼ੀ ਪਕੜਿਆ ਗਿਆ ਉਹ ਐਡਿਕਟ ਹੈ ਜੀ, ਉਹ ਉਹਦੇ ਅ, ਨਸ਼ਾ ਕਰਦਾ।
ਜੀ ਜੀ।
ਬਾਕੀ ਜਦੋਂ ਬਾਕੀ ਮੈਂਬਰ ਪਕੜੇ ਜਾਣਗੇ ਉਹਨਾਂ ਦੇ ਬਾਰੇ ਫਿਰ ਦੱਸਾਂਗੇ।
ਦੋ ਜਾਣੇ ਹੋਰ ਕੌਣ ਹੈ? ਅ- ਇਹਦੇ ਸਾਥੀ ਹੈ ਚੋਰੀ ਕਰਨ ਵਾਲੇ ਜਾਂ ਕੌਣ?
ਇਸ ਤੇ ਤੇ ਦੱਸਿਆ ਨਹੀਂ ਜਾ ਸਕਦਾ।
ਨਹੀਂ ਨਹੀਂ, ਕਿਹੜੇ ਅ, ਸਮਾ ਕੀ ਇਹ ਉਹ ਲੈਂਦੇ ਸੀ ਇਹਦੇ ਕੋਲ ਚੋਰੀ ਦਾ ਸਮਾਨ ਜਾਂ ਕੀ ਕਰਦੇ?
ਸਾਥੀ ਨੇ ਜੀ, ਚੋਰੀ ਵਾਲੇ ਸੀਗੇ ਜੀ, ਸਾਥੀ ਚੋਰੀ। ਨਹੀਂ ਨਹੀਂ, ਇਕੱਠੇ ਚੋਰੀਆਂ ਕਰਦੇ ਸੀ ਜੀ।
ਨਹੀਂ ਨਹੀਂ, ਕਿਹੜੇ ਦੋ ਬੰਦੇ ਫੜੇ ਗਏ ਨੇ, ਦੁਕਾਨਦਾਰ ਤੁਹਾਡੇ ਵੱਲੋਂ ਪਾਇਆ ਗਿਆ ਪ੍ਰੈਸ ਨੋਟ 'ਚ।
ਉਹ ਉਹ ਸੋ- ਚੋਰੀ ਦਾ ਸਮਾਨ ਇਹਨਾਂ ਤੋਂ ਖਰੀਦਦੇ ਸੀ ਜਿਹੜੇ ਦੋ ਦੁਕਾਨਦਾਰ ਸੀਗੇ, ਤੇ ਉਹ ਬਿਨਾਂ ਕਿਸੇ ਆਈਡੀ ਦੇ, ਕਿਸੇ ਵੀ ਉਹ ਪ੍ਰੂਫ ਦੇ ਉਹ ਖਰੀਦ ਲੈਂਦੇ ਸੀ ਔਰ ਫਿਰ ਉਹਨੂੰ ਵੇਚਦੇ, ਵੇਚਣ ਦੀ ਨੀਅਤ ਨਾਲ ਹੀ ਖਰੀਦਦੇ ਜੀ ਤਾਂ ਕਿ ਪ੍ਰੋਫਿਟ।
ਅੱਛਾ ਜੀ। ਜੀ ਜੀ। ਕੀ ਰੇਟ ਦੇ ਵਿੱਚ ਲੈਂਦੇ ਸੀ? ਐਵੇਂ ਕੋਈ ਕਿੱਦਾਂ ਕੰਪਿਊਟਰ ਇੱਕ ਹੁੰਦਾ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਦਾ, ਕਿਹੜਾ ਚੋਰੀ ਦਾ, ਉਹਨਾਂ ਨੂੰ ਪਤਾ ਸੀ ਇਹ ਚੋਰੀ ਦਾ ਮਾਲ ਕਿਹੜਾ ਲੈ ਕੇ?
ਹਾਂਜੀ ਹਾਂਜੀ ਬਿਲਕੁਲ ਪਤਾ ਸੀ, ਤਾਂ ਹੀ ਸਸਤਾ ਲੈ ਰਹੇ ਸੀਗੇ ਉਹਨਾਂ ਤੋਂ, ਕੋਈ ਅਦਰਵਾਈਜ਼ ਕੋਈ ਵੇਚਦਾ ਨਹੀਂ ਹੈ।
ਜੀ।
ਬਟ ਹਾਲੇ ਤਫਤੀਸ਼ ਚੱਲ ਰਹੀ ਹੈ, ਉਹਦੇ 'ਚ ਹੋਰ ਜੋ ਜੋ ਅ, ਚੀਜ਼ਾਂ ਸਾਹਮਣੇ ਆਉਣਗੀਆਂ ਉਹ ਦੱਸਾਂਗੇ।
ਸਿਰਫ ਸੇਵਾ ਕੇਂਦਰਾਂ 'ਚ ਇਹਨਾਂ ਨੇ ਚੋਰੀਆਂ ਕੀਤੀਆਂ ਜਾਂ ਹੋਰ ਵੀ ਕਿਤੇ ਚੋਰੀਆਂ ਕੀਤੀਆਂ?
ਇਹ ਹਾਲੇ ਤਫਤੀਸ਼ ਚੱਲ ਰਹੀ ਹੈ ਜੀ, ਇਹ ਹਾਲੇ ਚੀਜ਼ਾਂ ਸਾਹਮਣੇ ਆਉਣਗੀਆਂ, ਹਾਲੇ ਤਾਂ ਬਿਲਕੁਲ।
ਦੇਖਿਆ ਜਾਂਦਾ ਸਰ ਕਿੱਦਾਂ ਪਿੱਛੇ ਅਹ, ਕਮਿਸ਼ਨਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਇੱਕ ਜਮ- ਜਾਲੀ ਜ਼ਮਾਨਤਾਂ ਕਰਨ ਵਾਲਾ ਗਰੋਹ ਫੜਿਆ ਸੀ, ਜਿਸ ਦੇ ਵਿੱਚ ਜਾਲੀ ਆਧਾਰ ਕਾਰਡ ਵੀ ਬਣਾਏ ਜਾਂਦੇ ਸੀ। ਸੇਵਾ ਕੇਂਦਰਾਂ 'ਚ ਲੋਕਾਂ ਦੇ ਬਹੁਤ ਚੀਜ਼ਾਂ ਕਿਹੜੀਆਂ ਕੰਪਿਊਟਰ ਦੇ ਵਿੱਚ ਕੈਦ ਹੁੰਦੀਆਂ, ਕੀ ਉਸ ਦਾ ਵੀ ਇਹਨਾਂ ਨੇ ਇਸਤੇਮਾਲ ਕਰਦੇ ਸੀ?
ਇਹ ਹਾਲੇ ਤਫਤੀਸ਼ ਦਾ ਹਿੱਸਾ ਜੀ, ਹੁਣ ਪਤਾ ਕਰਾਂਗੇ ਜਦੋਂ ਤਫਤੀਸ਼ ਹੋਏਗੀ ਤਾਂ ਉਹਦੇ ਵਿੱਚ ਪਤਾ ਲੱਗੇਗਾ ਕਿ ਕੀ ਕੀ ਇਹਨਾਂ ਨੇ ਡਾਟਾ ਉਹਦੇ ਚੋਂ ਯੂਜ਼ ਕੀਤਾ ਜਾਂ ਇਸਤੇਮਾਲ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜਾਂ ਉਹਨੂੰ ਕੋਈ ਕਾਪੀ ਕੀਤਾ, ਉਹ ਤਫਤੀਸ਼ ਦੇ ਵਿੱਚ ਆਏਗਾ ਫਿਰ।
ਜਿਹੜੇ ਦੋ ਬਾਕੀ ਨੌਜਵਾਨਾਂ ਕੀ ਇਹ ਮੁੱਲ- ਇਹਨਾਂ ਦੇ ਕਿੱਦਾਂ ਰਾਬ- ਰਾਬਤਾ ਬਣਿਆ ਸੀ? ਜੇਲ੍ਹ ਦੇ ਵਿੱਚ ਬਣਿਆ ਸੀ ਜਾਂ ਕਿਤੇ ਨਸ਼ਾ ਕੇਂਦਰ ਦੇ ਵਿੱਚ?
ਇਹ ਤਫਤੀਸ਼ ਦਾ ਹਿੱਸਾ ਜੀ, ਹਾਲੇ ਹਾਲੇ ਇਹ ਗੱਲ ਨਹੀਂ ਅ, ਦੱਸਿਆ ਸਕਦਾ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੁਆਇੰਟ ਕਮਿਸ਼ਨਰ ਸਾਹਿਬ ਦੇ ਨਾਲ, ਜੋ ਉਹਨਾਂ ਨੇ ਦੱਸਿਆ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਅਠਾਰਾਂ ਵਾਰਦਾਤਾਂ ਸੇਵਾ ਕੇਂਦਰ ਦੇ ਵਿੱਚ ਹੋਈਆਂ ਉਸ ਨੂੰ ਟਰੇਸ ਕਰ ਲਈਆਂ ਗਈਆਂ, ਜਿਸ ਦੇ ਵਿੱਚ ਇਹ ਇੱਕ ਨੌਜਵਾਨ ਜਿਹੜਾ ਮੇਨ ਦੋਸ਼ੀ ਆ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਦੋ ਦੁਕਾਨਦਾਰਾਂ ਨੂੰ ਅ, ਜੋ ਚੋਰੀ ਦਾ ਮਾਲ ਲੈ ਕੇ ਵੇਚਦੇ ਸੀ ਤੇ ਉਹਨਾਂ ਦੇ ਵੀ ਉੱਤੇ ਮਾਮਲਾ ਦਰਜ ਕਰ ਦਿੱਤਾ ਗਿਆ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।